Hello YouTube family, welcome to my channel. ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਨਾਈਟ ਦਾ ਟਾਈਮ ਸੀ, ਮੈਂ ਆਈ ਸੀ ਕੰਮ ਤੋਂ। ਆਨਸਰ ਹੀ ਅਸੀਂ ਘਰ ਆਏ ਤਾਂ ਘਰੇ ਆਣ ਕੇ ਤੁਸੀਂ ਦੇਖ ਸਕਦੇ ਹੋ ਕੱਪੜੇ ਵਗੈਰਾ ਮੈਂ ਚੇਂਜ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਆਈ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਜਿੱਦਾਂ ਕਿ ਰੋਜ਼ ਰਾਤ ਨੂੰ ਅਸੀਂ ਆਪਣਾ ਇਸ ਟਾਈਮ ਚਾਹ ਪੀਣੀ ਹੁੰਦੀ ਆ ਆਣ ਕੇ ਕੰਮ ਤੋਂ, ਤਾਂ ਨਾ ਸਾਡਾ ਰੂਟੀਨ ਬਣ ਗਿਆ ਕਿ ਅਸੀਂ ਚਾਹ ਦੇ ਨਾਲ ਹੀ ਮਤਲਬ ਕਿ ਖਾਣਾ ਕੁਛ ਨਾ ਕੁਛ, ਹੈ ਨਾ। ਸੋ ਗਾਇਸ, ਦੇਖ ਸਕਦੇ ਹੋ ਟਿਫਨ ਦੇ ਵਿੱਚ ਆਪਣਾ ਸਬਜ਼ੀ ਸੀ, ਤਾਂ ਉਸ ਤੋਂ ਬਾਅਦ ਮੈਂ ਉਹਨੂੰ ਸਾਈਡ 'ਤੇ ਰੱਖਾ। ਅਤੇ ਇੱਥੇ ਫਰਾਈ ਪੈਨ ਵਿੱਚ ਦੇਖ ਸਕਦੇ ਹੋ ਮੈਂ ਡੇਢ ਕੁ ਗਲਾਸ ਪਾਣੀ ਦਾ ਪਾਇਆ ਸੀ ਤਕਰੀਬਨ, ਅਤੇ ਚਾਹ ਦੇਖ ਸਕਦੇ ਹੋ ਬਣਾ ਰਹੀ ਹਾਂ। ਚਾਹ ਬਣਾ ਕੇ ਮੈਂ ਸਾਈਡ 'ਤੇ ਰੱਖ ਦੂੰਗੀ। ਮੈਨੂੰ ਇੱਦਾਂ ਹੁੰਦਾ ਹੈ ਕਿ ਸਾਰਾ ਕੰਮ ਨਾ ਯਾਨੀ ਕਿ ਕੀਤਾ ਜਾਵੇ, ਫਿਰ ਹੀ ਰੈਸਟ ਕੀਤੀ ਜਾਵੇ, ਨਹੀਂ ਤਾਂ ਥੱਕੇ ਹੁੰਦੇ ਆ, ਰੈਸਟ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ ਨਾ। ਪਰ ਫਿਰ ਵੀ ਖਾਣਾ ਵੀ ਹੁੰਦਾ, ਖਾਣਾ ਖੁਦ ਨੂੰ ਹੀ ਬਣਾਉਣਾ ਪੈਣਾ ਹੁੰਦਾ, ਤਾਂ ਇਸ ਕਰਕੇ ਖਾਣੇ ਦੀ ਵੀ ਟੈਨਸ਼ਨ ਹੁੰਦੀ ਹੈ ਕਿ ਨਹੀਂ ਕਰਨਾ ਪੈਣਾ। ਕਈ ਵਾਰੀ ਤਾਂ ਮੈਂ ਕੰਮ ਰਾਤ ਨੂੰ ਮਤਲਬ ਕਿ ਕਰਕੇ ਸੌਂਦੀ ਹਾਂ ਕਿ ਸਵੇਰ ਨੂੰ ਨਾਸ਼ਤਾ ਵਗੈਰਾ ਵੀ ਬਣ ਜੇ, ਖਾਣਾ ਵੀ ਬਣ ਜੇ, ਹੈ ਨਾ। ਕਈ ਵਾਰੀ ਫਿਰ ਮਤਲਬ ਕਿ ਮੈਨੂੰ ਸੁਬਾਹ ਹੀ ਬਣਾਉਣਾ ਪੈਂਦਾ ਹੈ, ਮਤਲਬ ਕਿ ਆਣ ਕੇ ਮੈਨੂੰ ਬਣਾਉਣਾ ਨਾ ਪਵੇ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚਕਲਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ, ਅਤੇ ਮਤਲਬ ਕਿ ਡਸਟ ਕਾਫੀ, ਜਿਵੇਂ ਝਾੜੂ ਝੂੜੂ ਆਪਾਂ ਲਾਉਂਦੇ ਹਾਂ, ਹੈ ਨਾ, ਚਾਹੇ ਆਟਾ ਜੰਮਿਆ ਹੋਇਆ ਸੀ ਰੋਟੀ ਬਣਾਉਂਦੇ ਹਾਂ ਤਾਂ ਧੋਣ ਵਾਲਾ ਹੋਇਆ ਪਿਆ ਸੀ। ਮੈਂ ਸੋਚਿਆ ਸੰਡੇ ਨਾ ਗਰਮ ਪਾਣੀ ਕਰਕੇ ਸਾਰੇ। ਸੋ ਹੇ ਗਾਇਸ, ਦੇਖ ਸਕਦੇ ਹੋ ਤੁਸੀਂ ਹੁਣ ਇੰਨਾ ਕੁ ਟਾਈਮ ਨਹੀਂ ਹੈਗਾ ਸੀ ਮੇਰੇ ਕੋਲ, ਪਰ ਮੇਰਾ ਹਸਬੈਂਡ ਬਹੁਤ ਹੈਲਪ ਕਰਾਉਂਦਾ ਹੈ ਨਾ ਮੇਰੇ ਨਾਲ। ਜਦੋਂ ਕਈ ਵਾਰੀ ਘਰ ਹੁੰਦੇ ਆ ਤਾਂ ਮੇਰੇ ਆਉਂਦੇ ਨੂੰ ਕੰਮ ਕਰ ਦਿੰਦੇ ਆ। ਵੈਸੇ ਹੀ ਉਹਨਾਂ ਨੂੰ ਪਤਾ ਹੈ ਕਿ ਮੈਂ ਹੈ ਨਾ ਥੱਕੀ ਹੋਊਗੀ, ਚਾਹੇ ਉੱਥੇ ਕੰਮ ਅਸੀਂ ਕਰਨਾ ਹੁੰਦਾ ਹੈਗਾ, ਫਿਰ ਘਰੇ ਆਣ ਕੇ ਜਿਵੇਂ ਕਿ ਰੈਸਟ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਤਾਂ ਕੋਈ ਵੀ ਜੋਬ ਹੈ, ਹੈ ਨਾ, ਕੋਈ ਵੀ ਕੰਮ ਕਹਿ ਸਕਦੇ ਹਾਂ ਕਿ ਤੁਹਾਨੂੰ ਪਤਾ ਹੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰੋਜ਼ ਦੀ ਤਰ੍ਹਾਂ ਆਟੇ ਦੀ ਬਿੰਦੀ, ਅਤੇ ਮੈਂ ਅੱਜ ਖੁਦ ਕਿਹਾ, ਮੈਂ ਕਿਹਾ ਅੱਜ ਨਹੀਂ ਆਟੇ ਦੀ ਬਿੰਦੀ ਲਾਓਗੇ, ਲਾਓ ਮੇਰੇ ਅੱਜ ਆਟੇ ਦੀ ਬਿੰਦੀ ਰੋਜ਼ ਲੱਗਦੀ ਹੈ। ਸੋ ਗਾਇਸ, ਦੇਖ ਸਕਦੇ ਹੋ ਥੋੜ੍ਹੀ ਜਿਹੀ ਪੁੱਠੀ ਲੱਗੀ ਸੀਗੀ। ਬਾਕੀ ਮੈਂ ਥੋੜ੍ਹਾ ਜਿਹਾ ਖਿਝੀ ਜਿਹੀ ਹੋਈ ਸੀਗੀ, ਮੈਨੂੰ ਇੱਦਾਂ ਸੀ ਵੀ ਮਤਲਬ ਕਿ ਕੰਮ ਕਰਨਾ ਇੰਨਾ ਸਾਰਾ, ਫਿਰ ਮੈਂ ਕਿਹਾ ਨਹੀਂ ਯਾਰ, ਖਿਝਣਾ ਨਹੀਂ ਗਾ, ਕੋਈ ਵੀ ਕੰਮ ਹੈ ਨਾ ਕਰਨਾ ਤਾਂ ਖੁਦ ਨੂੰ ਹੀ ਪੈਣਾ ਹੈ, ਹੈ ਨਾ। ਤਾਂ ਬਿੰਦੀ ਦੇਖੋ ਕਿੱਡੀ ਵੱਡੀ, ਨਿੱਕੀ ਜਿਹੀ ਲਾਣੀ ਸੀ ਇਹਨਾਂ ਨੇ ਨਾ, ਮੇਰੀ ਫੋਟੋ 'ਤੇ ਵੀ ਬਿੰਦੀ, ਰੀਅਲ ਵਾਲੀ ਬਿੰਦੀ ਲਾਈ ਹੋਈ ਹੈਗੀ ਹੈ। ਉਸ ਤੋਂ ਬਾਅਦ ਸੱਚ ਮੈਂ ਗੱਲ ਕਰ ਰਹੀ ਸੀ ਬਰਤਨ ਸਾਫ਼ ਕਰਨ ਦੀ। ਮੈਂ ਸੋਚਿਆ ਸੰਡੇ ਮੈਨੂੰ ਛੁੱਟੀ ਹੁੰਦੀ ਆ, ਪਾਣੀ ਗਰਮ ਕਰਕੇ ਸਾਰੇ ਭਾਂਡੇ ਜਿੰਨੇ ਵੀ ਆ ਨਾ ਵਾਸ਼ ਕਰਾਂਗੀ, ਸਾਰੀ ਰਸੋਈ ਦੀ ਸਫਾਈ ਕਰਾਂਗੀ। ਰਸੋਈ ਦੀ ਸਫਾਈ ਵੀ ਕਰਨ ਵਾਲੀ ਹੋਈ ਪਈ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਇੱਧਰ ਚਾਹ ਬਣਾ ਰਹੀ ਸੀਗੀ, ਨਾਲ ਨਾਲ ਮੇਰੀ ਨਾ ਹੈਲਪ ਕਰਵਾ ਦਿੰਦੇ ਹੁੰਦੇ ਆ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਇਕੱਲੀ ਨੂੰ ਕਰਨਾ ਪੈ ਰਿਹਾ, ਨਹੀਂ, ਅਸੀਂ ਦੋਵੇਂ ਜਾਣੇ ਰਲ ਕੇ ਕਰਦੇ ਹਾਂ ਕੰਮ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਮੈਂ ਆਪਣਾ ਇਕੱਲੀਆਂ ਰੋਟੀਆਂ ਬਣਾਉਣੀਆਂ ਸੀਗੀਆਂ, ਸਬਜ਼ੀ ਹੈਗੀ ਸੀਗੀ ਤਾਂ ਰੋਟੀਆਂ ਲਈ ਆਟਾ ਪਿਆ ਹੀ ਹੋਇਆ ਸੀਗਾ।
ਫਰਿੱਜ ਦੇ ਵਿੱਚ ਆਟਾ ਪਿਆ ਹੋਇਆ ਸੀ, ਰੋਟੀਆਂ ਹੁਣ ਦੀਆਂ ਰੋਟੀਆਂ ਲਈ ਪਿਆ ਹੋਇਆ ਸੀ, ਅਤੇ ਬਾਕੀ ਸੁਬਾਹ ਤਾਂ ਮੈਨੂੰ ਗੁੰਨਣਾ ਪੈਣਾ ਹੈ ਆਟਾ ਹੈ ਨਾ, ਸੁਬਾਹ ਦੇ ਨਾਸ਼ਤੇ ਲਈ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਸੋਰੀ, ਮੈਨੂੰ ਇੱਦਾਂ ਹੁੰਦਾ ਰਸੋਈ ਦੇ ਵਿੱਚ ਜਦੋਂ ਮੈਂ ਕੰਮ ਕਰ ਰਹੀ ਹੁੰਦੀ ਹਾਂ ਨਾ, ਸਾਰਾ ਕੰਮ ਕਰਕੇ ਨਾ ਫੇਰ ਖਾਧਾ ਪੀਤਾ ਜਾਵੇ। ਕਈ ਵਾਰੀ ਮੇਰੇ ਨਾਲ ਇੱਦਾਂ ਹੋਇਆ, ਕਿਉਂਕਿ ਮੈਂ ਇਹ ਕੰਮਾਂ 'ਚੋਂ ਲੰਘੀ ਹੋਈ ਹਾਂ, ਜਿੱਦਾਂ ਕਿ ਇੱਕ ਚੀਜ਼ ਬਣਾਉਣੀ, ਖਾ ਲੈਣੀ, ਫਿਰ ਦੂਜੀ ਬਣਾਉਣੀ, ਠੀਕ ਆ, ਉਹ ਕੰਮ ਆਪਾਂ ਨਹੀਂ ਕਰਨਾ। ਤਾਂ ਫਿਰ ਮੈਂ ਇਹਨਾਂ ਨੂੰ ਕਿਹਾ ਨਹੀਂ, ਆਪਾਂ ਨਾ ਸਾਰਾ ਕੁਛ ਬਣਾ ਹੀ ਲੈਂਦੇ, ਕਿਉਂਕਿ ਮੇਰਾ ਮੈਗੀ ਖਾਣ ਨੂੰ ਬਹੁਤ ਜ਼ਿਆਦਾ ਮਨ ਕਰ ਰਿਹਾ ਸੀ। ਇਹ ਅੱਜ ਘਰੇ ਸੀ, ਇਹਨਾਂ ਨੇ ਮੈਗੀ ਦੁਪਹਿਰ ਟਾਈਮ ਬਣਾਈ ਸੀ। ਅਤੇ ਜਦੋਂ ਮੈਂ ਆਈ, ਮੈਂ ਇਹਨਾਂ ਨੂੰ ਕਿਹਾ ਕਿ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਫਰੈਂਡ ਸੀ, ਉਹਨਾਂ ਨੇ ਖਾਧੀ। ਉਸ ਤੋਂ ਬਾਅਦ ਮੈਂ ਜਦੋਂ ਮਤਲਬ ਮੇਰਾ ਦਿਲ ਕੀਤਾ ਨਾ, ਫਿਰ ਮੈਂ ਸਾਰੇ ਵੈਜੀਟੇਬਲਸ ਇੱਕ ਪਲੇਟ 'ਚ ਰੱਖ ਲਏ ਜਿਨ੍ਹਾਂ ਨੂੰ ਕੱਟ ਕਰਨਾ ਮੈਗੀ ਲਈ। ਤਾਂ ਸਭ ਤੋਂ ਪਹਿਲਾਂ ਮੈਂ ਸੋਚਿਆ ਕਿ ਰੋਟੀਆਂ ਬਣਾ ਲਵਾਂ, ਫਿਰ ਹੀ ਮੈਗੀ ਦੇ ਵਿੱਚ ਜੋ ਸਮਾਨ ਆਪਾਂ ਪਾਉਣਾ ਉਹਨਾਂ ਨੂੰ ਮਤਲਬ ਕਿ ਧੋ ਕੇ ਕੱਟਾਂਗੇ, ਚਾਹੇ ਕੱਟ ਕੇ ਧੋਵਾਂਗੇ। ਸੋ ਗਾਇਜ਼, ਫਟਾਫਟ ਆਪਾਂ ਪਕਾਉਂਦੇ ਰੋਟੀ। ਅਤੇ ਨਾਈਟ ਦਾ ਟਾਈਮ ਸੀ ਤਕਰੀਬਨ 10 ਕੁ ਵਜੇ ਦਾ, 10 ਕੁ ਵਜੇ ਦਾ ਟਾਈਮ ਸੀ, 10, ਹਾਂਜੀ। ਫਟਾਫਟ ਮੈਂ ਬਣਾਉਂਗੀ ਰੋਟੀ। ਬਾਕੀ ਗਾਇਜ਼, ਜਿੱਦਾਂ ਕਿ ਪਿਛਲੇ ਵਲੋਗ ਵਿੱਚ ਮੈਂ ਬੋਲ ਹੀ ਰਹੀ ਸੀ ਕਿ ਸਾਡਾ ਸਿਲੰਡਰ ਖਤਮ ਹੋਣ ਵਾਲਾ ਹੈ, ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀਗੀ। I hope ਕਿ ਉਹ ਟੈਨਸ਼ਨ ਬਹੁਤ ਹੀ ਜ਼ਿਆਦਾ ਸੋਲਵ ਹੋ ਜਾਣੀ ਹੈ ਜਲਦੀ, ਕਿਉਂਕਿ ਅਸੀਂ ਸਿਲੰਡਰ ਲਿਆਉਣਾ, ਨਿਊ ਭਰਾ ਲੈਣਾ ਆ। ਗਾਇਜ਼, ਦੇਖ ਸਕਦੇ ਹੋ ਮੇਰੀ ਆਵਾਜ਼ ਵੀ ਬਦਲੀ ਪਈ ਹੈ, ਠੰਡ ਹੋਈ ਵੀ ਆ। ਨਾਲ ਨਾਲ ਅਸੀਂ ਗੱਲਾਂ ਕਰ ਰਹੇ ਸੀ। ਪਹਿਲਾਂ ਮੈਂ ਇਹਨਾਂ ਨੂੰ ਅੱਜ ਕਿਹਾ ਕਿ ਮੈਂ ਅੱਜ ਬੋਲ ਕੇ ਵਲੋਗ ਬਣਾਉਂਦੀ ਹਾਂ, ਫਿਰ ਮੈਂ ਕਿਹਾ ਨਹੀਂ, ਵੋਇਸ ਕਵਰ ਕਰਾਂਗੀ, ਕਿਉਂਕਿ ਬਹੁਤ ਜ਼ਿਆਦਾ ਕਈ ਵਾਰੀ ਸ਼ੋਰ ਆਉਂਦਾ ਤਾਂ ਫਿਰ ਤੁਸੀਂ ਇੱਧਰ ਦੇਖ ਸਕਦੇ ਹੋ, ਮੈਗੀ ਦੇ ਵਿੱਚ ਜਿੰਨੇ ਵੀ ਵੈਜੀਟੇਬਲਸ ਆਪਾਂ ਪਾਉਣੇ ਆ, ਸਾਰੇ ਮੈਂ ਕੱਟ ਕਰਾਂਗੀ। ਅਤੇ ਰੋਟੀ ਮੇਰੀ ਇਹ ਲਾਸਟ ਹੀ ਰਹਿ ਗਈ ਸੀਗੀ। ਅਤੇ ਉਸ ਤੋਂ ਬਾਅਦ ਆਪਾਂ ਚਾਹ ਬਣਾਈ, ਰੋਟੀ ਬਣਾਈ ਅਤੇ ਮੈਗੀ ਬਣਾ ਕੇ ਫਿਰ ਜਾਵਾਂਗੇ ਅੰਦਰ, ਫਿਰ ਖਾਵਾਂਗੇ। ਸੋ ਗਾਇਸ, ਬੈਕਗਰਾਊਂਡ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ, ਮੇਰੇ ਬੈਕਗਰਾਊਂਡ ਜੋ ਵੀ ਆਵਾਜ਼ ਆ ਰਹੀ ਹੈ, ਬਟ ਫਿਰ ਵੀ ਮੈਂ ਆਪਦੇ ਵੱਲੋਂ ਬੈਠ ਕੇ ਵੋਇਸ ਕਵਰ ਕਰ ਰਹੀ ਹਾਂ ਆਰਾਮ ਦੇ ਨਾਲ, ਪਰ ਫਿਰ ਵੀ ਜੇਕਰ ਸ਼ੋਰ ਚਾਹੇ ਪਿੱਛੇ ਬੈਕਗਰਾਊਂਡ ਦੀ ਆਵਾਜ਼ ਆ ਰਹੀ ਹੈ, ਉਸ ਨੂੰ ਇਗਨੋਰ ਕਰਿਓ, ਠੀਕ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਇਹ ਬੋਲ ਰਹੇ ਸੀ ਕਿ ਇਹਨੂੰ ਨਾ ਥੋੜ੍ਹਾ ਜਿਹਾ ਵੈਜੀਟੇਬਲਸ ਨੂੰ ਲੰਮਾ ਲੰਮਾ ਕੱਟ ਕੇ ਹੈ ਨਾ ਫਿਰ ਆਪਾਂ ਪਾਉਣਾ। ਮੈਂ ਫਿਰ ਕਿਹਾ ਕਿ ਨਹੀਂ, ਉਹ ਨਿਊਡਲਸ 'ਚ ਪੈਂਦੇ ਹੁੰਦੇ ਆ, ਮੈਗੀ 'ਚ ਬਿਲਕੁਲ ਛੋਟੇ ਛੋਟੇ ਪੈਂਦੇ ਹੁੰਦੇ ਆ ਵੈਜੀਟੇਬਲਸ ਨਾ ਕੱਟ ਕਰਕੇ। ਅਤੇ ਫਿਰ ਮੈਂ ਅਸੀਂ ਹਾਂ, I hope ਕਿ ਮੈਂ ਨਿਊਡਲਸ ਦੀ ਰੈਸਪੀ ਜ਼ਰੂਰ ਸ਼ੇਅਰ ਕਰੂੰਗੀ, ਬਟ ਹਜੇ ਨਹੀਂ, ਮਤਲਬ ਕਿ ਹੁਣ ਮੈਂ ਅਲਾਊਡ ਨਹੀਂ ਕੀਤਾ ਮੈਨੂੰ। ਮੈਂ ਇਹਨਾਂ ਨੂੰ ਵੀ ਬੋਲਤਾ, ਮੈਂ ਕਿਹਾ ਹੁਣ ਆਪਾਂ ਨਾ ਸਿਰਫ ਵੀਕ ਦੇ ਵਿੱਚ ਦੋ ਚਾਹੇ ਇੱਕ ਵਾਰੀ ਮੈਗੀ ਬਣਾਉਣੀ ਕਰਨੀ ਹੈ, ਰੋਜ਼ ਰੋਜ਼ ਨਹੀਂ ਬਣਾਉਣੀ ਕਰਨੀ। ਮੈਕਰੋਨੀ, ਪਾਸਤਾ, ਮੈਗੀ ਨਹੀਂ ਬਣਾਉਣੀ ਕਰਨੀ, ਸਿਰਫ ਰੋਟੀ ਬਣਿਆ ਕਰੇਗੀ, ਰੋਟੀ ਸਬਜ਼ੀ ਬਣਿਆ ਕਰੇਗੀ, ਚਾਹ ਬਣਿਆ ਕਰੇਗੀ, ਬਸ। ਹੁਣ ਕੋਈ ਮੈਗੀ ਕੋਈ ਕੁਛ ਨਹੀਂ ਬਣਨਾ। ਹਾਂ, ਕਦੇ ਕਦੇ ਗੋਲ ਗੱਪੇ ਅਲਾਊਡ, ਗੋਲ ਗੱਪੇ ਅਲਾਊਡ ਹੈ ਗਾਈਜ਼, ਗੋਲ ਗੱਪੇ ਮੈਂ ਖਾ ਸਕਦੀ ਹਾਂ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਅੱਛੀ ਤਰ੍ਹਾਂ ਵੈਜੀਟੇਬਲਸ ਕੱਟਣ ਤੋਂ ਬਾਅਦ ਮੈਂ ਉਸਨੂੰ ਉਹੀ ਕੜਾਹੀ ਦੇ ਵਿੱਚ, ਜਿਹੜੀ ਕੜਾਹੀ ਦੇ ਵਿੱਚ ਮੈਂ ਬਣਾਉਣਾ ਸੀ ਮੈਗੀ, ਉਸ ਦੇ ਵਿੱਚ ਅੱਛੀ ਤਰ੍ਹਾਂ ਮੈਂ ਵਾਸ਼ ਕੀਤੇ ਸਾਰੇ ਵੈਜੀਟੇਬਲਸ, ਧਨੀਆ, ਹਰੀਆਂ ਮਿਰਚਾਂ, ਸ਼ਿਮਲਾ ਮਿਰਚ, ਪਿਆਜ਼। ਅੱਜ ਮੈਂ ਵਿੱਚ ਆਲੂ ਨਹੀਂ ਪਾਏ, ਇਹਨਾਂ ਨੇ ਮਨਾ ਕਰਤਾ ਕਿ ਨਾ ਪਾਈਂ, ਬਟ ਮੇਰਾ ਫੇਵਰੇਟ ਹੈ, ਬਟ ਮਨਾ ਕਰਤਾ ਹੱਬੀ ਨੇ। ਹੱਬੀ ਦੇ ਤੇ ਫਿਰ ਕਹਿਣਾ ਮੰਨਣਾ ਹੀ ਪੈਂਦਾ ਨਾ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਅੱਛੀ ਤਰ੍ਹਾਂ ਕੜਾਹੀ ਨੂੰ ਕੀਤਾ ਵਾਸ਼। ਸੱਚ ਇੱਕ ਗੱਲ ਹੋਰ ਗਾਇਜ਼, ਅੱਜ ਮੈਂ ਗਈ ਜੋਬ 'ਤੇ, ਮੇਰੇ ਆਉਂਦਿਆਂ ਨੂੰ ਮੇਰੇ ਹਸਬੈਂਡ ਨੇ ਸਾਰੀ ਰਸੋਈ ਦੀ ਸਫਾਈ ਕੀਤੀ, ਫਰਾਈਬਨ, ਕੜਾਹੀ, ਜਿੰਨੇ ਵੀ ਮਤਲਬ ਕਿ ਬਰਤਨ ਨਾ, ਫਰਾਈਬਨ ਬਹੁਤ ਜ਼ਿਆਦਾ ਕਾਲਾ ਹੋਇਆ ਹੋਇਆ ਸੀਗਾ, ਇਹਨਾਂ ਨੇ ਚੰਗੀ ਤਰ੍ਹਾਂ ਸਟੀਲ ਬੁਰਸ਼ ਦੇ ਨਾਲ ਸਾਰੇ ਮੇਰੇ ਆਉਂਦਿਆਂ ਨੂੰ ਯਾਰ ਇੰਨੀ ਹੈਲਪ ਕੀਤੀ ਇਹਨਾਂ ਨੇ, ਇੰਨਾ ਸੋਚਿਆ। ਮੈਂ ਨਾ ਕਾਫੀ ਟਾਈਮ ਤੋਂ ਸੋਚ ਰਹੀ, ਮੈਂ ਆਪਣੀ ਛੁੱਟੀ 'ਤੇ ਡਿਪੈਂਡ ਸੀ ਕਿ ਕਿੱਦਣ ਛੁੱਟੀ ਹੋਏਗੀ, ਕਿੱਦਣ ਮੈਂ ਬਰਤਨ ਸਾਫ਼ ਅੱਛੀ ਤਰ੍ਹਾਂ ਕਰੂੰਗੀ ਨਾ, ਪਰ ਬਹੁਤ ਮੇਰੇ ਵਧੀਆ ਹਸਬੈਂਡ ਹੈ ਨਾ ਗਾਇਜ਼, ਜਿੰਨੀ ਤਾਰੀਫ ਕਰਨ ਉਨੀ ਹੀ ਜ਼ਿਆਦਾ ਘੱਟ ਹੋਏਗੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਨਿੱਕੀ ਜਿਹੀ ਪਲੇਟ ਸੀਗੀ, ਮੈਗੀ ਨੂੰ ਮੈਂ ਉਹਦੇ ਵਿੱਚ ਜਿਹੜੇ ਵੀ ਵੈਜੀਟੇਬਲਸ ਪਾਣੇ ਸਾਰੇ ਅੱਛੀ ਤਰ੍ਹਾਂ ਕੱਟ ਕਰਕੇ ਵਾਸ਼ ਕਰਕੇ ਸਾਈਡ 'ਤੇ ਰੱਖ ਦਿੱਤਾ ਕੜਾਹੀ ਲਈ। ਅਤੇ ਸਭ ਤੋਂ ਪਹਿਲਾਂ ਛੋਟੀ ਜਿਹੀ ਪਲੇਟ ਵਿੱਚ ਸਾਰੇ ਮਸਾਲੇ ਮੈਂ ਕੱਢੂੰਗੀ ਜਿੰਨੇ ਵੀ ਮੈਗੀ ਦੇ ਵਿੱਚ ਪਾਣੇ ਆ। ਇੱਕ ਘਰ ਦਾ ਬਣਿਆ ਹੋਇਆ ਮਸਾਲਾ ਸੀ, ਮਿਰਚਾਂ ਸੀ, ਲੂਣ ਮੈਂ ਥੋੜ੍ਹਾ ਪਾਇਆ ਕਿਉਂਕਿ ਲੂਣ ਬਹੁਤ ਜ਼ਿਆਦਾ ਤੇਜ਼ ਆ, ਮੈਨੂੰ ਪਚਦਾ ਨਹੀਂ ਹੈਗਾ। ਲੂਣ ਥੋੜ੍ਹਾ ਪਾਇਆ, ਥੋੜ੍ਹੀ ਜਿਹੀ ਹਲਦੀ ਪਾਈ ਤਾਂ ਕਿ ਰੰਗ ਵਧੀਆ ਆਵੇ ਮੈਗੀ ਦਾ, ਯੈਲੋ ਯੈਲੋ। ਉਸ ਤੋਂ ਬਾਅਦ ਵਿੱਚ ਮੈਗੀ ਮਸਾਲਾ ਜਿਹੜੇ ਦੋ ਪਾਊਚ ਹੈਗੇ ਸੀ ਉਹ ਪਾਏ। ਪਹਿਲਾਂ ਮੈਂ ਇੱਕ ਪੈਕੇਟ ਬਣਾਉਣ ਲੱਗੀ, ਫਿਰ ਮੈਂ ਕਿਹਾ ਨਹੀਂ, ਦੋਵੇਂ ਪੈਕੇਟ ਹੀ ਬਣਾਉਂਦੇ ਹਾਂ ਅਤੇ ਰਲ ਕੇ ਖਾ ਲਾਂਗੇ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਲੇਟ ਦੇ ਵਿੱਚ ਸਾਰੇ ਮੈਂ ਆਪਣਾ, ਅਸੀਂ ਮਸਤੀ ਕਰ ਰਹੇ ਸੀ, ਨਾਲ ਨਾਲ ਗੱਲਾਂ ਕਰ ਰਹੇ ਸੀ, ਹੱਸ ਰਹੇ ਸੀਗੇ ਅਤੇ ਇੱਕ ਦੂਸਰੇ ਨਾਲ ਮਜ਼ਾਕ ਕਰ ਰਹੇ ਸੀਗੇ, ਬਟ ਅਸੀਂ ਸੀਰੀਅਸ ਕਦੇ ਨਹੀਂ ਲਿਆ ਸੀ, ਮਤਲਬ ਕਿ ਇੰਜੋਏ ਕਰਨਾ ਹੁੰਦਾ ਫੁੱਲ ਕਰਦੇ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮਸਾਲੇ ਕੱਢਣ ਤੋਂ ਬਾਅਦ ਮੈਂ ਪਲੇਟ ਨੂੰ ਰੱਖਤਾ ਸਾਈਡ 'ਤੇ। ਅਤੇ ਇੱਕ ਨਾ ਮਾਚਿਸ ਦੀ ਡੱਬੀ ਨਾ ਮੇਰੀ ਰੋਜ਼ ਹੀ ਜਦੋਂ ਗੁੰਮ ਜਾਂਦੀ ਹੈ, ਪਤਾ ਨਹੀਂ ਗਾਇਸ ਕਿੱਥੇ ਚਲੀ ਜਾਂਦੀ। ਫਟਾਫਟ ਧਰੀ ਮੈਂ ਕੜਾਹੀ, ਕਿਉਂਕਿ ਮੇਰੀ ਕੜਾਹੀ ਹੈਗੀ ਆ ਹਲਕੀ ਜਿਹੀ, ਹੈ ਨਾ, ਨਿੱਕੀ ਜਿਹੀ, ਅਤੇ ਇਹ ਜਲਦੀ ਗਰਮ ਹੋ ਜਾਂਦੀ ਆ। ਇਹਦੇ ਵਿੱਚ ਮੈਂ ਤੇਲ ਥੋੜ੍ਹਾ ਜਿਹਾ ਮੇਰੇ ਤੋਂ ਜ਼ਿਆਦਾ ਪੈ ਗਿਆ, ਬਟ ਮੈਗੀ ਵੀ ਫਿਰ ਜ਼ਿਆਦਾ ਹੀ ਬਣੀ ਸੀਗੀ, ਹੈ ਨਾ, ਬਟ ਬਹੁਤ ਟੇਸਟੀ ਬਣੀ ਸੀ ਗਾਇਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਤੇਲ ਪਾਉਣ ਤੋਂ ਬਾਅਦ ਨਾਲ ਹੀ ਤੇਲ ਗਰਮ ਹੋ ਗਿਆ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਕੜਾਹੀ ਮੇਰੀ ਨਿੱਕੀ ਜਿਹੀ ਹੈ। ਤੇਲ ਪਾਉਣ ਤੋਂ ਬਾਅਦ ਮੈਂ ਜਿੰਨੇ ਵੀ ਵਿੱਚ ਵੈਜੀਟੇਬਲਸ ਕੱਟੇ, ਉਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਕਾਉਂਗੀ। ਵਿੱਚ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਅਤੇ ਜਿੰਨੇ ਵੀ ਮਸਾਲੇ ਸੀ ਉਹ ਵੀ ਸਾਰੇ ਪਾ ਦੂੰਗੀ ਅਤੇ ਵਿੱਚ ਨਾ ਪਾਣੀ ਪਾਉਂਗੀ ਹਲਕਾ ਜਿਹਾ। ਫਿਰ ਮੈਂ ਸੋਚਿਆ ਪੂਰਾ ਹੀ ਪਾਣੀ ਪਾ ਦਿੰਦੀ ਹਾਂ, ਪਾਣੀ ਥੋੜ੍ਹਾ ਘੱਟ ਸੀ। ਪਾਣੀ ਹੋਰ ਪਾਉਣ ਤੋਂ ਬਾਅਦ ਦੋ ਪੈਕਟ ਮੈਗੀ ਦੇ ਉਸ ਨੂੰ ਨਿੱਕਾ ਨਿੱਕਾ ਕਰਕੇ ਨਾ, ਦੇਖ ਸਕਦੇ ਹੋ ਤੁਸੀਂ, ਮੈਗੀ ਨੂੰ ਪਾਉਣ ਤੋਂ ਬਾਅਦ ਉੱਪਰ ਮੈਂ ਰੱਖ ਦੂੰਗੀ ਪਲੇਟ। ਓਨਾ ਟਾਈਮ ਆਪਾਂ ਰੋਟੀ ਲੈ ਕੇ ਜਾਂਦੇ ਹਾਂ ਅੰਦਰ, ਅਤੇ ਚਾਹ ਵੀ ਗਰਮ ਕਰਨੀ ਹੈ, ਹੈ ਨਾ। ਮੈਂ ਸੋਚਿਆ ਚਾਹ ਮੈਗੀ ਦੇ ਨਾਲ ਮਤਲਬ ਕਿ ਪੀਵਾਂਗੀ।
ਪਹਿਲਾਂ ਰੋਟੀ ਖਾ ਲੈਂਦੇ ਆ, ਕਿਉਂਕਿ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਹਾਲੇ ਮੈਗੀ ਨੂੰ ਵੀ ਬਣਨ 'ਤੇ ਟਾਈਮ ਲੱਗਣਾ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ, ਫਿਰ ਸਾਰਾ ਨਾਲ ਦੀ ਨਾਲ ਮੈਂ ਖਿਲਾਰਾ ਚੱਕਿਆ ਅਤੇ ਦੋ ਕੁ ਬਰਤਨ ਸੀਗੇ, ਉਹ ਵੀ ਸਾਫ਼ ਕੀਤੇ, ਦੇਖ ਸਕਦੇ ਹੋ ਤੁਸੀਂ। ਸੋ ਗਾਇਜ਼, ਹਾਂਜੀ, ਇੱਥੇ ਮੇਰੇ ਦੇਖ ਸਕਦੇ ਸਕੈਚ ਨਾਲ ਲਿਖਿਆ ਹੋਇਆ ਸੀ ਹਸਬੈਂਡ ਦਾ ਨਾਮ, ਦੇਖ ਰਹੇ ਸੀਗੇ ਉਹ। ਉਸ ਤੋਂ ਬਾਅਦ ਅਸੀਂ ਆਏ ਅੰਦਰ ਅਤੇ ਇੱਥੇ ਰੋਟੀ ਖਾਵਾਂਗੇ ਗਾਇਜ਼। ਰੋਟੀ ਖਾਣ ਤੋਂ ਬਾਅਦ ਮੇਰਾ ਧਿਆਨ ਵੈਸੇ ਮੈਗੀ ਵੱਲ ਵੀ ਸੀ, ਕਿਉਂਕਿ ਮੇਰੇ ਨਾਲ ਬਹੁਤ ਵਾਰੀ ਇੱਦਾਂ ਦੇ ਚਾਂਸ ਹੋਏ ਆ ਕਿ ਮੈਂ ਨਾ ਬਣਾਉਣ ਵਾਲੀ ਚੀਜ਼ ਗੈਸ 'ਤੇ ਰੱਖ ਕੇ ਅੰਦਰ ਜਦੋਂ ਆਉਂਦੀ ਹਾਂ ਨਾ, ਤਾਂ ਮੇਰੇ ਪਿੱਛੋਂ ਨੁਕਸਾਨ ਹੀ ਹੁੰਦਾ ਗਾਇਜ਼। ਸੋ ਹੇ ਐਵਰੀਵਨ, ਮੈਗੀ ਤੁਸੀਂ ਦੇਖੋ ਕਿੰਨੀ ਵਧੀਆ ਦੇਖਣ ਨੂੰ ਲੱਗ ਰਹੀ ਹੈ, ਦੇਖਣ ਨੂੰ ਨਹੀਂ, ਖਾਣ ਨੂੰ ਵੀ ਬਹੁਤ ਵਧੀਆ ਸੀਗੀ। ਸੋ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਨਾਈਟ ਵਲੌਗ ਕਿੱਦਾਂ ਲੱਗਾ, ਕਿ ਮੈਂ ਨਾਈਟ ਆਪਣੀ ਰਸੋਈ ਦਾ ਕੰਮ ਕੀਤਾ ਕੰਮ ਤੋਂ ਆਉਣ ਸਾਰ ਹੀ। ਸੋ ਵਲੌਗ ਆਪਣਾ ਇੱਦਾਂ ਹੀ ਕੰਟੀਨਿਊ ਰਹੇਗਾ। ਮਾਰਨਿੰਗ ਦਾ ਵਲੌਗ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸੋ।